ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਸ਼ੁੱਕਰਵਾਰ ਦੀ ਰਾਤ ਜਦੋਂ ਪਤੀ ਪਤਨੀ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਹੋ ਜਾਂਦਾ ਹੈ, ਤੇ ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਪਤੀ ਹੈ ਜਿਹੜਾ ਜਦੋਂ ਹੀ ਹੋਸ਼ ਦੇ ਵਿੱਚ ਆਉਂਦਾ ਹੈ ਤਾਂ ਆਪਣੀ ਪਤਨੀ ਨੂੰ ਦੇਖਦਾ ਹੈ ਤਾਂ ਖੂਨ ਦੇ ਨਾਲ ਲੱਥਪੱਥ ਹੋਈ ਹੁੰਦੀ ਹੈ। ਰਾਹਗੀਰਾਂ ਨੂੰ ਮਦਦ ਦੀ ਪੁਕਾਰ ਲਗਾਉਂਦਾ ਹੈ, ਪਰ ਕਿਸੇ ਨੇ ਉਹਨਾਂ ਦੀ ਮਦਦ ਨਹੀਂ ਕੀਤੀ। ਤਾਂ ਤਦ ਇੱਕ ਢਾਬੇ ਸੰਚਾਲਕ ਦੇ ਵੱਲੋਂ ਲਗਾਤਾਰ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ, ਉਹਨਾਂ ਦੀ ਮਦਦ ਕੀਤੀ ਜਾਂਦੀ ਹੈ ਔਰ ਉਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਕਹਿ ਸਕਦੇ ਆ ਕਿ ਹੁਣ ਗੰਭੀਰ ਇਲਜ਼ਾਮ ਲਗਾਏ ਗਏ ਨੇ। ਜੀ ਹਾਂ, ਦਰਅਸਲ ਜਦੋਂ ਉਸ ਦੀ ਪਤਨੀ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਤਾਂ ਉਹ ਦਮ ਤੋੜ ਦਿੰਦੀ ਹੈ। ਤਾਂ ਪੂਰਾ ਮਾਮਲਾ ਹੈ ਜਿਹੜਾ ਲੁਧਿਆਣਾ ਤੋਂ ਸਾਹਮਣੇ ਆਇਆ ਹੈ, ਜਿੱਥੇ ਪਤੀ ਪਤਨੀ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਕੀਤਾ ਜਾਂਦਾ ਔਰ ਇਸ ਦੇ ਨਾਲ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਨਿਕਲ ਕੇ ਵੀ ਸਾਹਮਣੇ ਆਈ ਹੈ ਕਿ ਉਸਦੇ ਪਤੀ ਵੱਲੋਂ ਹੀ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਜਾਂਦਾ ਹੈ। ਪਰ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਜਿਹੜਾ ਧਰਨਾ ਲਗਾਇਆ ਜਾਂਦਾ, ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਲਗਾਤਾਰ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਔਰ ਜਲਦ ਤੋਂ ਜਲਦ ਕਾਰਵਾਈ ਕਰਕੇ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਦੋਸ਼ੀ ਹੈ, ਜਿਹੜਾ ਮੁਲਜ਼ਮ ਹੈ, ਉਸ ਨੂੰ ਕਾਬੂ ਕਰਕੇ ਬਣਦੀ ਸਜ਼ਾ ਜ਼ਰੂਰ ਦਵਾਈ ਜਾਵੇ। ਤਾਂ ਬਿਲਕੁਲ ਦੱਸ ਦਈਏ ਕਿ ਇਸ ਵੇਲੇ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਇਸ ਮਾਮਲੇ ਦੇ ਵਿੱਚ ਕਿ ਹੁਣ ਪਤੀ ਦੇ ਉੱਤੇ ਜਿਹੜੀ ਪੁਲਿਸ ਹੈ, ਪੁਲਿਸ ਪਤੀ ਨੂੰ ਸ਼ੱਕ ਦੇ ਘੇਰੇ ਵਿੱਚ ਲੈ ਰਹੀ ਹੈ। ਕਿਤੇ ਨਾ ਕਿਤੇ ਮ੍ਰਿਤਕਾ ਦੇ ਪਰਿਵਾਰਾਂ ਦੇ ਵੱਲੋਂ ਵੀ ਲਗਾਤਾਰ ਪਤੀ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਤਾਂ ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਸਿਮਰਜੀਤ ਬੈਂਸ ਨੇ ਜਿਹੜੇ ਮੌਕੇ ਤੇ ਪਹੁੰਚੇ ਨੇ ਔਰ ਇਸ ਤੋਂ ਇਲਾਵਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਲੁਧਿਆਣਾ ਦੇ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਤੇ ਕਹਿ ਦਿਓ ਕਿ ਪੂਰਵ ਵਿਧਾਇਕ ਸੰਜੇ ਤਲਵਾਰ ਵੀ ਪਹੁੰਚੇ ਨੇ। ਤਾਂ ਬਿਲਕੁਲ ਹੁਣ ਮੌਕੇ ਤੇ ਪਹੁੰਚ ਕੇ ਕੀ ਉੱਥੋਂ ਦੇ ਹਾਲਾਤ ਬਣੇ ਹੋਏ ਨੇ, ਇੱਕ ਵਾਰ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ।
ਜਦੋਂ ਉਹਨਾਂ ਨੇ ਮੇਰੇ ਮੂੰਹ ਕੀਤਾ, ਉਸ ਤੋਂ ਬਾਅਦ ਮੈਨੂੰ ਚੱਕਰ
ਕੰਮ ਕਰ ਲੈਣ ਦਿਓ। ਹਾਂ ਕਾਕੇ।
ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਮੈਂ ਕਿੰਨੀ ਦੇਰ ਬਾਅਦ
ਕੀ ਲੈਣਾ? ਆਜੋ, ਆਜੋ ਥੋੜਾ ਜਿਹਾ।
ਤੇ ਜਦੋਂ ਉੱਠਿਆ, ਆਲਾ ਦੁਆਲਾ ਦੇਖਿਆ, ਸਾਰਾ ਸੁੰਨਸਾਨ, ਕਾਲੀ ਰਾਤ, ਕਾਲੀ ਸੜਕ ਸੀ। ਮੈਂ ਆਪਣੀ ਵਾਈਫ ਨੂੰ ਆਵਾਜ਼ ਮਾਰੀ, ਉਹਦਾ ਅੱਗੋਂ ਜਵਾਬ ਆਇਆ, ਹਾਂਜੀ। ਦੋ ਤਿੰਨ ਵਾਰ ਆਵਾਜ਼ਾਂ ਮਾਰੀਆਂ, ਉਹਦਾ ਜਵਾਬ ਆਇਆ ਅੱਗੋਂ, ਹਾਂਜੀ। ਮੈਂ ਉਹਦੀ ਆਵਾਜ਼ ਫੋਲੋ ਕਰਦਾ ਕਰਦਾ ਉਹਦੇ ਤੱਕ ਪਹੁੰਚਿਆ। ਇੱਕ ਘੰਟਾ ਸੀ ਉੱਥੇ ਮੈਂ ਚੀਕਦਾ ਚਿੱਲਾਂਦਾ ਰਿਹਾ, ਆਂਦੇ ਜਾਂਦੇ ਬੰਦੇ ਨੂੰ ਆਵਾਜ਼ਾਂ ਮਾਰਦਾ ਰਿਹਾ ਮਦਦ ਲਈ, ਪਰ ਕੋਈ ਨਹੀਂ ਰੁਕਿਆ। ਐਂਡ ਜੋ ਹੁਣ ਤੁਹਾਨੂੰ ਪੁਲਿਸ ਮੁਲਾਜ਼ਮਾਂ ਨੇ ਦੱਸਿਆ ਕਿ ਕੋਈ ਕਸ਼ਮੀਰੀ ਦਾ ਢਾਬਾ ਸੀਗਾ, ਉਹਨੇ ਕਾਲ ਕੀਤੀ ਪੁਲਿਸ ਨੂੰ ਕਿ ਬੰਦਾ ਬਹੁਤ ਦੇਰ ਤੋਂ ਉੱਥੇ ਚੀਕਾਂ ਮਾਰ ਰਿਹਾ, ਰੌਲਾ ਪਾ ਰਿਹਾ, ਤੇ ਤਾਂ ਉੱਥੇ ਪੁਲਿਸ ਆਈ ਹੋਣੀ ਹੈ ਤਕਰੀਬਨ ਇੱਕ ਘੰਟੇ ਬਾਅਦ।
ਕਿੰਨੇ ਬੰਦੇ ਸੀ ਮਿੱਤਲ ਜੀ, ਕਿੰਨੇ ਬੰਦੇ ਸੀ ਟੋਟਲ?
ਹੋਣਗੇ ਭਾਜੀ ਚਾਰ, ਪੰਜ, ਛੇ।
ਉਹਨਾਂ ਦੇ ਹੱਥਾਂ 'ਚ ਕੀ ਸੀ ਹਥਿਆਰ? ਤੁਹਾਨੂੰ ਆਂਦੇ ਹੀ ਬੇਹੋਸ਼ ਕਰਤਾ ਜਦੋਂ ਤੁਸੀਂ ਉੱਥੇ ਬਾਥਰੂਮ ਕਰ ਰਹੇ ਸੀ?
ਮੂੰਹ ਇੱਧਰ ਨੂੰ ਸੀ ਭਾਜੀ, ਖੇਤਾਂ ਵਾਲੀ ਸਾਈਡ ਤੇ। ਉਹ ਪਿੱਛੋਂ ਆ ਕੇ ਉਹਨੇ ਗਾਲ ਜਿਹੀ ਕੱਢ ਕੇ ਮੇਰੇ ਲੱਕ ਤੇ ਕੁਛ ਮਾਰਿਆ। ਜਦੋਂ ਮੈਂ ਘੁੰਮਿਆ, ਨਾਲ ਹੀ ਮੇਰੇ ਮੂੰਹ ਨੂੰ ਗ੍ਰਿਪ ਕੀਤਾ।
ਇਹ ਵਕਤ ਕਿੰਨੇ ਵਜੇ ਦਾ ਸੀ ਰਾਤ ਨੂੰ ਜਦੋਂ ਤੁਸੀਂ ਉੱਥੇ ਡਿਨਰ ਕਰਨ ਗਏ?
ਰਾਤੀ ਅਸੀਂ ਉੱਥੇ ਪਹੁੰਚੇ ਹੋਵਾਂਗੇ ਸਵਾ ਦਸ, 10:30 ਸਕਾਰਪੀਓ ਵਾਪਸੀ ਕਿੰਨੇ?
ਹੂੰ
12:15, 12:30।
ਅੱਛਾ, ਕੀ ਮੰਗ ਕਰਦੇ ਹੋ ਪੁਲਿਸ ਨੂੰ?
ਮੇਰਾ ਸਭ ਕੁਝ ਬਰਬਾਦ ਹੋ ਗਿਆ ਭਾਜੀ। ਉਹਨਾਂ ਦਾ ਵੀ ਕੁਝ ਬਚਣਾ ਨਹੀਂ ਚਾਹੀਦਾ ਜਿੰਨਾ ਇਹ ਕੰਮ ਕੀਤਾ। ਮੇਰਾ ਸਭ ਕੁਝ ਬਰਬਾਦ ਹੋ ਗਿਆ।
ਤੁਸੀਂ ਪਹਿਚਾਨ ਕਰ ਸਕਦੇ ਹੋ ਜੀ ਜਿਸ ਤਰ੍ਹਾਂ ਦੇ ਨਾਲ ਉੱਥੇ ਹੈ?
ਸ਼ਾਇਦ ਕੀ ਪਤਾ ਕਰਦਾ ਭਾਜੀ।
ਹੂੰ ਹੂੰ ਹੂੰ।
ਤੁਹਾਨੂੰ ਯਾਦ ਆਪਣੀ ਕੁੜੀ ਉਹਨਾਂ ਦਾ ਕਿਸ ਤਰ੍ਹਾਂ ਦੇ ਹੋਈ ਸੀ?
ਕਿਵੇਂ ਸੀ? ਮੂੰਹ ਤੇ ਰੁਮਾਲ ਸੀ, ਕਿਵੇਂ?
ਕਿਹਦੇ ਤੇ ਸਵਾਰ ਹੋ ਕੇ ਆਏ ਸੀ?
ਗੱਡੀ ਤੇ ਸੀ।
ਗੱਡੀ ਤੇ ਸੀਗੇ।
ਜਦੋਂ ਤੁਹਾਡੀ ਗੱਡੀ ਲੈ ਗਏ ਤੇ ਉਹ ਆਪਣੀ ਗੱਡੀ ਨਾਲ ਅਲੱਗ-ਅਲੱਗ ਗਏ ਸਾਰੇ?
ਮੈਂ ਤੁਹਾਨੂੰ ਦੱਸਿਆ ਕਿ
ਉਸ ਰਿਸ਼ਤੇਦਾਰ ਤੇ ਸਮਾਜ ਖੜਾ, ਕਾਤਲ ਲੱਭੇ। ਜਦੋਂ ਪਰਿਵਾਰ ਸੰਸਕਾਰ ਨਹੀਂ ਕਰੂਗਾ, ਉਹ ਮਿੱਟੀ ਹੈਗੀ ਆ, ਉਹਦਾ ਸੰਸਕਾਰ ਭਾਈ ਕੱਲ ਵੀ ਹੋ ਸਕਦਾ, ਸੰਸਕਾਰ ਪਰਸੋਂ ਵੀ ਹੋ ਸਕਦਾ, ਪਰ ਪਹਿਲਾਂ ਕਾਤਲ ਲੱਭੇ ਜਾਣ। ਉਹ ਕੁੜੀ ਵਾਪਸ ਨਹੀਂ ਆ ਸਕਦੀ, ਪਰ ਕਾਤਲ ਲੱਭਣ ਦੇ ਨਾਲ ਦੁੱਖ ਘਟ ਸਕਦਾ, ਮਨ ਨੂੰ ਸ਼ਾਂਤੀ, ਆਤਮਾ ਨੂੰ ਸ਼ਾਂਤੀ ਮਿਲ ਸਕਦੀ ਹੈ ਵੀ ਜਿਨ੍ਹਾਂ ਨੇ ਇਹ ਦਰਿੰਦਗੀ ਕੀਤੀ ਆ ਉਹ ਫੜੇ ਗਏ। ਕਿੱਥੇ ਹੈਗਾ ਲਾਅ ਐਂਡ ਆਰਡਰ? ਕਿਹਦੇ ਨਾਲ ਕੰਪੇਅਰ ਕਰ ਲਈਏ ਪੰਜਾਬ ਨੂੰ? ਅੰਦਰ ਇੱਕ ਬਾਊ ਬੈਠਾ ਸੀ, ਅਨੋਖ ਦਾ ਰਿਸ਼ਤੇਦਾਰ, ਕਹਿੰਦਾ ਮੈਂ ਕੁੰਭ ਮੇਲਾ ਨਹਾ ਕੇ ਆਇਆ, ਅੱਧੀ ਰਾਤ ਨੂੰ ਵੀ ਲੋਕ ਤੁਰੇ ਫਿਰਦੇ ਆ, ਜਿੱਥੇ ਦਿਨ ਵੇਲੇ ਵੀ ਟਰੱਕ ਨਹੀਂ ਸੀ ਚੱਲਦਾ ਹੁੰਦਾ। ਕੰਪੇਅਰ ਵਿਦ ਯੂਪੀ ਲੋਕ ਕਰਦੇ ਆ ਲਾਅ ਐਂਡ ਆਰਡਰ ਨੂੰ, ਮੈਂ ਨਹੀਂ ਕਰਦਾ, ਲੋਕ ਕਰਦੇ ਆ ਵੀ ਯੂਪੀ ਦਾ ਤੇ ਪੰਜਾਬ ਦੇ ਲਾਅ ਐਂਡ ਆਰਡਰ the comparison ਕੀ ਹੈ। ਸੋ ਬਹੁਤ ਵੱਡਾ ਦੁਖਾਂਤ ਹੈਗਾ। ਇਹ ਸਰਕਾਰ ਨਹੀਂ ਗੀ, ਸਰਕਾਰ ਤਾਂ ਇਲੈਕਸ਼ਨਾਂ ਦੇ ਵਿੱਚ ਮਸ਼ਰੂਫ ਆ, ਸਰਕਾਰ ਆਪਣੀ ਚਮੜੀ ਬਚਾਉਣ ਦੇ ਵਿੱਚ ਮਸ਼ਰੂਫ ਆ, ਸਰਕਾਰ ਆਪਣੀ ਸਰਕਾਰ ਬਚਾਉਣ ਦੇ ਵਿੱਚ ਮਸ਼ਰੂਫ ਆ, ਤੇ ਪੁਲਿਸ ਵਾਲੇ ਜਿਹੜੇ ਪੁਲਸੀਏ, ਇਹ ਸੜਕਾਂ ਤੇ ਮੂਧੇ ਖੜ ਕੇ, ਪਿੱਠ ਘੁਮਾ ਕੇ ਸੜਕ ਦੇ ਉੱਤੇ ਵੀਆਈਪੀ ਡਿਊਟੀ ਕਰਨ ਲਈ ਪੁਲਿਸ ਬਣੀ ਹੋਈ ਹੈ। No law and order in Punjab. ਬਹੁਤ ਵੱਡਾ ਦੁੱਖ ਹੈ ਮੈਨੂੰ ਇਸ ਗੱਲ ਦਾ।
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇਹ ਕਾਤਲਾਂ ਨੂੰ ਫੜ ਕੇ ਫਾਂਸੀ ਦਿੱਤੀ ਜਾਵੇ ਜਾਂ ਗੋਲੀ ਮਾਰੀ ਜਾਵੇ।
ਨਹੀਂ, ਹੁਣ ਐਮਐਲਏ ਸਾਹਿਬ ਆਏ ਸੀ, ਨਾਲ ਪੁਲਿਸ ਪ੍ਰਸ਼ਾਸਨ ਆਇਆ ਸੀ, ਕੀ ਆਸ਼ਵਾਸਨ ਦਿੱਤਾ ਉਹਨੇ?
ਐਮਐਲਏ ਸਾਹਿਬ ਨੇ ਕਿਹਾ ਵੀ ਅਸੀਂ ਜਲਦੀ ਫੜ ਲਾਂਗੇ। ਅਸੀਂ ਐਮਐਲਏ ਸਾਹਿਬ ਨੂੰ ਇਹ ਆਖਿਆ ਵੀ ਜਿੰਨਾ ਚਿਰ ਤੁਸੀਂ ਉਹਨਾਂ ਨੂੰ ਫੜਦੇ ਨਹੀਂ, ਓਨਾ ਚਿਰ ਸਾਡਾ ਧਰਨਾ ਜਾਰੀ ਰਹੂ, ਅਸੀਂ ਬੱਚੀ ਦਾ ਸੰਸਕਾਰ ਨਹੀਂ ਕਰਦੇ।
ਤੇ ਪੁਲਿਸ ਪ੍ਰਸ਼ਾਸਨ ਨੇ ਕੀ ਕਿਹਾ ਤੁਹਾਨੂੰ?
ਪੁਲਿਸ ਪ੍ਰਸ਼ਾਸਨ ਨੇ ਵੀ ਇਹੀ ਕਿਹਾ ਜੀ।
ਤੇ ਹੁਣ ਤੁਸੀਂ ਕਿਹੜੀ ਜਗ੍ਹਾ ਧਰਨਾ ਲਗਾਇਆ ਜੀ?
ਅਸੀਂ ਆ ਜਿੱਥੇ, ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਮਾਨਸਾ ਤੋਂ ਆਏ ਆ।
ਅੱਛਾ ਜੀ।
ਜਿੱਥੇ ਸਾਨੂੰ ਥਾਂ ਤੇ ਆ ਗਈ ਉੱਥੇ ਮਾਰਤਾ, ਨਹੀਂ ਇਸ ਤੋਂ ਬਾਅਦ ਅਸੀਂ ਜਗਰਾਉਂ ਪੁਲ ਤੇ ਲਾਵਾਂਗੇ। ਸਾਡੇ ਮਾਨਸਾ ਤੋਂ ਬੰਦੇ ਚੱਲ ਪਏ।
ਠੀਕ।
ਦੇਖੋ, ਕਹਿ ਰਹੇ ਨੇ ਜੀ, ਸਾਨੂੰ ਇਸ ਬਾਰੇ ਅਸੀਂ ਤਾਂ ਕੁਝ ਨਹੀਂ ਕਹਿ ਸਕਦੇ।
ਤੁਹਾਡੇ ਹੱਥ ਹਾਲੇ
ਨਾ ਤਾਂ ਕੋਈ ਸੀਕ੍ਰੇਸੀ ਦੱਸੇ ਜੀ।
ਹਾਲੇ ਤਾਂ ਕੋਈ ਕੁਝ ਨਹੀਂ ਲੱਗਿਆ, ਸੀਸੀਟੀਵੀ ਕੈਮਰੇ ਵਗੈਰਾ ਕੁਝ ਨਹੀਂ ਹਾਲੇ ਤੱਕ ਹੈ।
ਦੇਖੋ, ਕਹਿੰਦੇ ਅਸੀਂ ਬਹੁਤ ਟੀਮਾਂ ਲਾਈਆਂ ਹੋਈਆਂ ਨੇ।
ਤੇ
ਇਹ ਕਹਿੰਦੇ ਨੇ ਪੰਜ ਛੇ ਟੀਮਾਂ ਲਾਈਆਂ ਹੋਈਆਂ ਨੇ ਵੀ ਛੇਤੀ ਕਾਤਲਾਂ ਨੂੰ ਟ੍ਰੇਸ ਕਰ ਦਿਆਂਗੇ।
ਤੇ ਕੋਈ ਲੜਕੇ ਦੀ ਗੱਡੀ ਫੜ ਲਈ ਗਈ ਹੈ, ਕੁਝ ਇਦਾਂ ਦਾ ਕੋਈ ਦੱਸਿਆ ਪੁਲਿਸ ਨੇ ਤੱਕ?
ਕਹਿ ਰਹੇ ਨੇ ਵੀ ਗੱਡੀ ਟ੍ਰੇਸ ਹੋ ਗਈ ਹੈ ਹੁਣ।
ਧਰਨਾ ਲਗਾਉਣਾ ਸਰ ਕਿਸੇ ਦਾ ਸ਼ੌਂਕ ਨਹੀਂ ਹੁੰਦਾ।
ਹਾਂਜੀ।
ਸਾਡੀ ਛੋਟੀ ਜਿਹੀ ਬੱਚੀ, ਕੱਲ ਰਾਤ ਨੂੰ 12 ਵਜੇ ਦਰਿੰਦਿਆਂ ਵੱਲੋਂ ਉਹਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ ਔਰ ਟੁਕੜੇ ਟੁਕੜੇ ਕੀਤੇ ਗਏ। ਅਸੀਂ ਸਿਰਫ ਇਸ ਦੇ ਇਨਸਾਫ ਲਈ ਬੈਠੇ ਹਾਂ। ਰਾਤ 12-1 ਵਜੇ ਦਾ ਕਤਲ ਹੋਇਆ ਹੈ। ਹਲੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਮਤਲਬ ਅਸੀਂ ਤਾਂ ਆਪਦੀ ਸੁਣਵਾਈ ਸੁਣਾਉਣ ਵਾਸਤੇ, ਉੱਪਰ ਤੱਕ ਸੁਣਾਉਣ ਵਾਸਤੇ, ਜਸਟਿਸ ਲਿਪਸੀ, ਅਸੀਂ ਉਸ ਵਾਸਤੇ ਬੇਨਤੀ ਕਰਨ ਆਏ ਹਾਂ। ਅਸੀਂ ਲੋਕਾਂ ਤੋਂ ਹੀ ਮਾਫੀ ਮੰਗਦੇ ਹਾਂ ਜੋ ਇਹਨਾਂ ਨੂੰ ਸਾਡੇ ਪ੍ਰਦਰਸ਼ਨ ਨਾਲ ਅਸੁਵਿਧਾ ਹੋਈ ਹੈ। ਅਸੀਂ ਇਸ ਲਈ ਵੀ ਖਿਮਾ ਦੇ ਜਾਚਕ ਹਾਂ। ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਜੋ ਕਾਤਲਾਂ ਨੇ ਇਹ ਘਿਨਾਉਣੀ ਹਰਕਤ ਕੀਤੀ ਹੈ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਨਹੀਂ, ਤੁਹਾਡੇ ਐਮਐਲਏ ਸਾਹਿਬ ਵੀ ਆਏ ਸੀ, ਐਸਪੀ ਸਾਹਿਬ ਵੀ ਆਏ ਆ।
ਐਮਐਲਏ ਸਾਹਿਬ ਆਏ ਸੀ, ਐਮਐਲਏ ਸਾਹਿਬ ਆਸ਼ਵਾਸਨ ਦੇ ਗਏ ਨੇ ਵੀ ਅਸੀਂ ਜਲਦੀ ਤੋਂ ਜਲਦੀ ਇਹਨਾਂ ਨੂੰ ਪਕੜ ਲਾਂਗੇ। ਆਸ਼ਵਾਸਨ ਤਾਂ ਲੈਂਦੇ, ਅਸੀਂ ਸਵੇਰ ਦੇ ਸੁਬਾਹ ਦੇ ਲੱਗੇ ਹਾਂ, ਅਸੀਂ ਆਸ਼ਵਾਸਨ ਹੀ ਲਈ ਜਾਂਦੇ ਹਾਂ।
ਪੁਲਿਸ ਨੇ ਕੀ ਕਿਹਾ? ਪੁਲਿਸ ਵੀ ਆਈ?
ਪੁਲਿਸ ਕਹਿੰਦੀ ਵੀ ਅਸੀਂ ਲੱਗੇ ਹੋਏ ਹਾਂ ਇਨਵੈਸਟੀਗੇਸ਼ਨ 'ਚ, ਬਹੁਤ ਜਲਦੀ ਅਸੀਂ ਇਸ ਦੇ ਸਿੱਟੇ ਤੇ ਪਹੁੰਚ ਜਾਵਾਂਗੇ।
ਤੇ ਕੀ ਲੱਗਦਾ ਤੁਹਾਨੂੰ, ਕੀ ਲੱਗਦਾ ਕੀ ਮਤਲਬ?
ਸਾਨੂੰ ਕੀ ਲੱਗਣਾ ਜੀ, ਸਾਨੂੰ ਤਾਂ ਇਹ ਹੈ ਵੀ ਸਾਨੂੰ ਇਨਸਾਫ ਮਿਲ ਜਾਏ, ਸਾਨੂੰ ਹੋਰ ਕੁਝ ਨਹੀਂ ਚਾਹੀਦਾ ਜੀ।
ਤੇ ਕਦ ਤੱਕ ਧਰਨਾ ਚੱਲੂਗਾ ਤੁਹਾਡਾ?
ਜਿੰਨੀ ਦੇਰ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਤਾਂ ਜੀ ਸਵੇਰ ਦੀ ਨਾ ਰੋਟੀ ਨਾ ਪਾਣੀ, ਅਸੀਂ ਤਾਂ ਇਕੱਲਾ ਇਨਸਾਫ ਵਾਸਤੇ ਮੰਗ ਕਰੀ ਜਾਂਦੇ ਹਾਂ, ਕਰਦੇ ਰਹਾਂਗੇ।
ਲੱਗਦਾ ਨਹੀਂ ਕਿ ਇੱਕ ਮਤਲਬ ਕਪਲ ਖਾਣਾ ਖਾਣ ਲਈ ਗਏ ਤੇ ਰਸਤੇ 'ਚ ਇਦਾਂ ਦਾ ਇੰਸੀਡੈਂਟ ਹੋ ਗਿਆ?
ਕੋਈ ਸੇਫ ਹੀ ਨਹੀਂ ਹੈ, ਆਪਾਂ ਆਪਦੀ ਫੈਮਿਲੀ ਨਾਲ ਇੰਜੋਏ ਵੀ ਨਹੀਂ ਕਰ ਸਕਦੇ। ਸਰਕਾਰ ਕਹਿੰਦੀ ਹੈ ਤੁਸੀਂ ਘਰਾਂ ਚੋਂ ਬਾਹਰ ਨਿਕਲੋ, ਇੰਜੋਏ ਕਰੋ। ਅਗਰ ਅਸੀਂ ਇੰਜੋਏ ਕਰਦੇ ਹਾਂ ਤਾਂ ਸਾਡੀ ਫੈਮਿਲੀ ਕੋਈ ਸੇਫ ਨਹੀਂ ਹੈ। ਸਾਡੇ ਬੱਚਿਆਂ ਦਾ ਕਤਲ ਹੋ ਜਾਂਦਾ ਹੈ, ਕੋਈ ਸਰਕਾਰ ਦੀ ਸੁਣਵਾਈ ਨਹੀਂ। ਨਾ ਡੀਸੀ ਸਾਹਿਬ ਨੇ ਇੱਥੇ ਗੇੜਾ ਮਾਰਿਆ, ਨਾ ਐਸਐਸਪੀ ਸਾਹਿਬ ਨੇ ਗੇੜਾ ਮਾਰਿਆ। ਪਰ ਅਸੀਂ ਚਲੋ ਜਿੰਨਾ ਸਾਡਾ ਜ਼ੋਰ ਲੱਗਿਆ ਅਸੀਂ ਲਗਾਵਾਂਗੇ ਜੀ।
ਨਹੀਂ, ਪੁਲਿਸ ਨੇ ਕਿਹਾ ਕਿ ਘੰਟੇ 'ਚ ਆਪਾਂ ਬੰਦੇ ਫੜ ਲਾਂਗੇ, ਕੀ ਲੱਗਦਾ?
ਪੁਲਿਸ ਨੇ ਕਿਹਾ ਵੀ ਘੰਟੇ 'ਚ ਅਸੀਂ ਬੰਦੇ ਫੜ ਲਾਂਗੇ, ਪਰ ਉਹ ਸਾਨੂੰ ਨਹੀਂ ਪਤਾ ਘੰਟਾ ਕਦੋਂ ਆਏਗਾ। ਸਾਨੂੰ ਘੰਟੇ ਨੂੰ ਬੰਦੇ ਫੜ ਲਾਂਗੇ, ਘੰਟੇ ਨੂੰ ਉੱਠ ਖੜਾਂਗੇ ਜੀ।
ਤੇ ਸੰਸਕਾਰ ਲੜਕੀ ਦਾ ਕਰੋਗੇ ਤੁਸੀਂ? ਨਹੀਂ?
ਸੰਸਕਾਰ ਸਰ, ਜਿੰਨੀ ਦੇਰ ਕਾਤਲਾਂ ਨੂੰ ਨਹੀਂ ਫੜਿਆ ਜਾਂਦਾ, ਅਸੀਂ ਸੰਸਕਾਰ ਨਹੀਂ ਕਰਾਂਗੇ।